ਜੀ ਹਮਾਰਾ ਜੀ ਮੈਂ ਫੋਟੋ ਕਰਾਉਣ ਆਇਆ ਟਰਾਈ ਜਨਾਇਆ ਤੋ ਇਹ ਫੋਟੋ ਵਾਲਾ ਸਿਸਟਮ ਬੰਦ ਵਾ ਕੋਈ ਕਦੇ ਠਹਿਰ ਗਿਆ ਪਤਾ ਨਹੀਂ ਕਿਦੋਂ ਖੁੱਲਤ ਰੇ ਪਤਾ ਨਹੀਂ ਕਿਦੋਂ ਖੁੱਲਦਾ ਸੇਵਾ ਬੰਦ ਪਿਆ ਮੈਂ ਜੁੰਦਾ ਉਹ ਜ਼ਰਬਾਤ ਆਇਆ ਵੀਰ ਫੋਟੋ ਨਹੀਂ ਹੋਦੀ ਫੋਟੋ ਨਹੀਂ ਹੈ ਟੈਂਟਾ ਕੋ ਬੰਦ ਹੈ ਫਾਈਵ ਨਹੀਂ ਹੁੰਦੀ ਅਜੇ ਟਰਾਈ ਕੀ ਕਰਾਉਣਾ ਸੀ ਆਪਣਾ ਮੈਲ ਸਲਸ ਬਲਾਉਣਾ ਹੈ ਕੀ ਕੀ ਹੈ ਹਾਂ ਕਿੰਦੀ ਕੀ ਨਹੀਂ ਕਹਿੰਦੇ ਸਿਸਟਮ ਉਹ ਸੈੱਡ ਬੰਦ ਹੋਈ ਹੈ ਖੋਲ ਦੀ ਤਾਂ ਸਾਡੀ ਫੋਟੋ ਹੋ ਜੀ ਕਿਨਾਂ ਜਰੂ ਕਿੱਥੇ ਆਇਆ ਇਹ ਨੂੰ ਕਿੰਨਾ ਕੋ ਵੇ ਬੰਦ ਕਰ। ਆਹ ਪਾਰਾ ਸਾਡੇ ਬਾਰਾ ਫੇਸ ਦਾ ਹੋ ਪਾਵਾ। ਇਹ ਜਿਹਾ ਇਦਾਂ ਹੀ ਹੈ। ਇਹ ਬੰਦ ਪਈ ਇਹ ਕਿਨੇ ਬਾਜੂ ਸੁਲੇ ਦੀ ਫੇਪੋ ਟੋੜੀ। ਆ ਅਸ਼ਮੀ ਕੁਮਾਰ ਆ ਜੀ ਕੀ ਦਿੱਕਤ ਆਂਡੀ ਤੇ? ਮੈਂ ਬੇਟੇ ਦਾ ਲਾਇਸੈਂਸ ਦੀ ਟ੍ਰਾਇਲ ਤੋਂ ਆਣ ਆਇਆ ਸੀ ਜੀ। 9 ਤੋਂ 11 ਵਜੇ ਦਾ ਟਾਈਮ ਹੈ। ਹੁਣ ਤੱਕ ਇਹਨਾਂ ਦੇ ਕੈਮਰੇ ਨਹੀਂ ਚੱਲੂ ਆਏ। ਹੁਣ ਜਸਟ ਅ ਮੋਮੈਂਟ ਲਈ ਚੱਲੂ ਆਏ ਨੇ ਜੀ। ਬਹਾਨੇ ਲਾਈਟ ਹੈ ਨਹੀਂ, ਇਹ ਹੈ ਨਹੀਂ, ਉਹ ਹੈ ਨਹੀਂ। ਹੋਰ ਕਿੱਧਰ ਆ ਵੀ ਤਾ ਜਾ ਰਹੇ। ਬਹੁਤ ਜ਼ਿਆਦਾ। ਤੇ ਟ੍ਰਾਇਲ ਲੈ ਰਹੇ ਹੋ ਕੌਣ ਆ ਬੰਦਾ ਸਰਬਾਜੀ। ਉੱਧਰ ਡਿਪਾਰਟਮੈਂਟ 'ਤੇ ਕੋਈ ਬੰਦਾ ਹੋਊਗਾ ਜੀ ਕੈਮਰੇ ਕਿਨੇਚਰ ਬੰਦ ਰਹੀ ਤੇ ਖੁਸ਼ ਨਹੀਂ ਕਿਉਂ ਬੰਦ ਵਾਈ ਇੰਨੇ ਵੇ ਜਿਹੜੇ ਕੋਰਪੋਰੇਟ ਅੱਛਾ ਜੀ ਕੋਈ ਜਵਾਬ ਨਹੀਂ ਆ ਜਿਹੜੀ ਪਾਣ ਬਣਾ ਪਹਿਲੇ ਤਾਂ 300 ਹੋ ਜੀ ਬਿਲਕੁਲ ਹੋਣ ਗਿਆ ਜੀ ਕਿਉਂ ਨਹੀਂ ਹੋਣ ਕੋਈ ਇਹਨੂੰ ਪੁੱਛਣ ਵਾਲਾ ਹੀ ਨਹੀਂ ਕਿੰਨੀ ਕੀ ਦਿੱਕਤ ਆਂਦੀ ਹੈ ਦਿੱਕਤ ਤੁਹਾਡੇ ਸਾਹਮਣੇ ਹੀ ਲਗਾਤਾਰ ਦਿੱਕਤ ਹੀ ਹੈ ਜੀ 9 ਤੋਂ 11 ਵਜੇ ਦਾ ਟਾਈਮ ਆਇਆ ਔਰ ਅਪਾਇੰਟਮੈਂਟ ਤੇ ਤਾਂ ਸਾਫ਼ ਲਿਖਿਆ ਹੋਇਆ 7 ਤੋਂ 9 ਤੋਂ 11 AM ਪਰ 1 ਵਜੇ ਤੇ ਸਟਾਰਟ ਕਰਨ ਦੇਣਾ ਇਹ ਕੀ ਕਰ ਲੈਣਾ ਕਹਿੰਨੇ ਅਸੀਂ ਇਹਨੂੰ ਘਰੋਂ ਲਈ ਆਈ ਸੀ ਹਾਂ ਇੱਥੇ 2 ਘੰਟੇ ਹੋ ਗਿਆ ਖੜੇ ਹਾਂ ਕੀ ਕਹਿੰਦੇ ਨੇ ਕਹਿੰਦੇ ਕਿ ਪਹਿਲੇ ਤੇ ਕਹਿੰਦੇ ਸੀ ਕਿ ਕੱਲ ਜੀ ਠੀਕ ਨਹੀਂ ਸੀ ਸੈਂਕਲਾ ਕੇ ਤੇ ਹੋਰ ਸੈਂਕਲਾ ਦੇ ਦੁਆਰਾ ਹੂੰ ਸੈਂਕਲਾ ਦੇ ਦੁਆਰਾ ਤੇ ਅੱਜ ਵੀ ਉਹਦੇ ਖੜੇ ਹਸਾਰੇ ਤੇ ਹੂੰ ਕਹਿੰਦੇ ਕਿ ਸਰਵਰ ਡਾਊਨ ਹੈ ਡਾਊਨ ਹੋ ਵੀ ਗਿਆ ਹੂੰ ਅੱਜ ਤੱਕ ਗਿਆ ਲਾ 1 ਘੰਟੇ ਜਿਹੜੇ ਤੋਂ ਖੜਿਆ ਸੀ ਹਾਂ ਅੱਗੇ ਕੋਈ ਡਾਕਟਰ ਬੈਠਾ ਹੋ ਗਿਆ ਅਗਲੇ ਮੈਨੇ ਨਹੀਂ ਇਹ ਕੋਈ ਬੈਠੇ ਕਿ ਹੁਣੀਆਂ ਕੋਈ ਵੀ ਨਹੀਂ ਆ ਇੱਥੇ ਕੋਈ ਕੋਈ ਨਹੀਂ ਹਾਂ ਖਾਲੀ ਵੀ ਆ ਸਰ ਕੋਈ ਕੋਚੀ ਖਾਲੀ ਪਈ ਹੈ ਹਾਂ ਹੁਣ ਕੀ ਕਹਿੰਦੇ ਕਦੋਂ ਚੱਲਣੀ ਆ ਕੀ ਕੀ ਕਹਿੰਦੇ ਕੋਈ ਪਤਾ ਨਹੀਂ ਉੱਪਰ ਦੇ ਅਧਿਕਾਰੀ ਬੈਠੇ ਦੀ ਗੱਲਬਾਤ ਕੀਤੀ ਕੇ ਨਾ ਅਸੀਂ ਇੱਥੇ ਖੜੇ ਹੁਣ ਇਤੋਂ ਇੱਕ ਵਾਰੀ ਚੱਲ ਜਾਓ ਦੁਬਾਰਾ ਇੱਥੇ ਲਾਈਨ 'ਚ ਖੜੇ ਨਹੀਂ ਹੋਣਦੇ ਇੱਥੇ ਹਾਂ ਫੇਰ ਜਾ ਕੇ ਫਿਰ ਸਭ ਤੋਂ ਪਿੱਛੇ ਦੀ ਬੰਦਿਆ ਦੇ ਪਿੱਛੇ ਜਾਣਾ ਪੈਣਾ ਕਿੰਨਾ ਖਜਲ ਖਵਾਈ ਸਮਝਣਾ ਪੈਣਾ ਕਿੰਨਾ ਖਜਲ ਹੋਣਾ ਪੈਣਾ ਅੱਜ ਸਰ ਦੇਖੋ ਤੁਹਾਡੇ ਸਾਹਮਣੇ ਹੀ ਹੈ ਸਾਰੇ ਦੇਖੋ ਕਿਨੇ ਹੀ ਡੇਲ ਤੇ ਹਾਂ 10 ਉਹਦੇ ਖੜੇ ਹੈ ਸਾਰੇ ਇੱਥੇ ਹੂੰ ਕੋਈ ਨਹੀਂ ਆਇਆ ਬੈਠਣ ਨੂੰ ਵੀ ਜਗ੍ਹਾ ਨਹੀਂ ਹੈ ਇੱਥੇ ਹਾਂ ਸੀਟ 'ਤੇ ਕੋਈ ਨਹੀਂ ਬਿਠਾ ਨਹੀਂ ਹੋਇਆ ਇਹ ਤਾਂ ਵੀ ਆਇਆ ਟੈਕਨੀਕਲ ਸੀ ਸਵਿਰਦਾ ਥੋੜੀ ਪ੍ਰੋਬਲਮ ਆ ਰਹੀ ਸੀ ਬਟ ਉਹਨੂੰ ਰਿਸੋਲਵ ਕਰਵਾ ਦਿੱਤਾ ਗਿਆ ਤੇ ਜਿੰਨਾ ਵੀ ਲੋਕਾਂ ਦੇ ਟੈਸਟ ਪੈਂਡਿੰਗ ਨੇ ਉਹ ਵੀ ਦਨ ਹਾਫ ਐਨ ਆਰ ਕਲੀਅਰ ਹੋ ਜਾਣਗੇ ਕਿਉਂਕਿ ਟੈਕਨੀਕਲ ਇਸ਼ੂ ਕਰਕੇ ਸਰਵਰ ਦੀ ਪ੍ਰੋਬਲਮ ਚੱਲ ਰਹੀ ਸੀ ਉਹ ਰਿਸੋਲਵ ਕਰਵਾ ਦਿੱਤੀ ਗਈ ਹੈ ਤੇ ਟੈਸਟ ਹੁਣ ਫੰਕਸ਼ਨਲੀ ਤੁਸੀਂ ਚੈੱਕ ਵੀ ਕਰ ਸਕਦੇ ਹੋ ਤੇ ਚੇਅਰ ਤੇ ਲੋਕ ਬੈਠੇ ਹੋਏ ਨੇ ਔਰ ਸ਼ਡਿਊਲ ਵਾਈਜ਼ ਹੀ ਸਾਰਿਆਂ ਦੇ ਟੈਸਟ ਲਈ ਜਾ ਰਹੇ ਨੇ ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਮੈਂ ਹਮੇਸ਼ਾ ਲੋਕਾਂ ਨੂੰ ਅਵੇਅਰ ਕਰਦੀ ਆ ਕਿ ਮੇਰਾ ਆਫਿਸ ਮੈਂ ਆਫੀਸ਼ੀਅਲ ਆਵਰਸ ਦੇ ਵਿੱਚ ਵੀ वैसे भी किसी को कोई दिक्कत आ रही है तो मैं अवेलेबल हां जी कोई ऐसी प्रॉब्लम फेस करदा है तो मेनू डायरेक्टली बता सकदा है ओते तुरंत एक्शन भी लिया जाएगा बट ताकि जनता नु कोई परेशानी नहीं आन दीती लो जाए लोकां दे कहना मुताबिक एआरपी ਜਦੋਂ ਪਥਰੇ ਜਾਣੇ ਆ ਸਾਨੂੰ ਕਾਗਜ਼ਾਂ ਵਿੱਚ ਉਜਾਗਤ ਨਹੀਂ ਆਦਾ ਵੀ ਆਹ ਕੰਮ ਨਹੀਂ ਹੋ ਰਿਹਾ ਹੈ ਇਹ ਤਾਂ ਜੱਥਰੂ ਨੇ ਉਹ ਕੰਮ ਚਾ ਕੋਈ ਨਹੀਂ ਨਹੀਂ ਐਸਾ ਕੋਈ ਕੇਸ ਜੇ ਤੁਹਾਡੇ ਧਿਆਨ ਚ ਆਤਾ ਮੈਨੂੰ ਦੱਸੋ बिकॉज़ ਮੇਰੇ ਸਟ੍ਰਿਕਟ ਆਰਡਰਸ ਨੇ ਕਿ ਜੋ ਵੀ ਹੈ ਨਿਯਮਾਂ ਕਾਨੂੰਨਾਂ ਦੇ ਅਨੁਸਾਰ ਕੀਤਾ ਜਾਏਗਾ ਰੂਲਸ ਦੇ ਮੁਤਾਬਕ ਕੀਤਾ ਜਾਏਗਾ ਔਰ ਕਿਸੇ ਵੀ अनऑथराइज्ड ਬੰਦੇ ਨੂੰ ਐਕਸੈਸ ਜਿਹੜਾ ਜਾਂ ਐਂਟਰੀ ਨਹੀਂ ਅਲਾਉ ਜੇ ਤੁਹਾਨੂੰ ਕੋਈ ਸਪੈਸਿਫਿਕ ਇਸ਼ੂ ਹੈ ਤੁਸੀਂ ਮੈਨੂੰ ਅਪਰਾਇਜ਼ ਕਰਾ ਦਿਓ ਜੇ ਉਹਦੇ ਵਿੱਚ ਕੋਈ ਟੈਕਨੀਕਲ ਜਾਂ ਕੋਈ ਰੂਲਸ ਦੇ ਅਕੋਰਡਿੰਗ ਇਸ਼ੂ ਹੋਏਗਾ ਉਹ ਹੋ ਜਾਊਗਾ ਉਹ ਹੀ ਹੁੰਦੀ ਕਾਪੀ ਕਰ ਜਿਹੜੀ ਹਾਂ ਉਹਦੇ ਵਿੱਚ ਉਹ ਪੰਜਾਬ ਲੈਵਲ ਦਾ ਜਿਹੜਾ ਪ੍ਰਿੰਟਿੰਗ ਵਾਲਾ ਇਸ਼ੂ ਹੈ ਉਹ ਵੀ ਮੁੱਖ ਦਫ਼ਤਰ ਦੇ ਪੱਧਰ ਤੇ ਉਹਨੂੰ ਵਿਚਾਰਿਆ ਜਾ ਰਿਹਾ ਹੈ ਉਹਦੇ ਵਿੱਚ ਵੀ ਰੈਜ਼ੋਲੂਸ਼ਨ ਜਿਹੜਾ ਹੈ ਉਹ ਜਲਦੀ ਪੋਸੀਬਲ ਹੋ ਸਕਦਾ ਹੈ ਦੇ ਦਿਨੋ ਦਿਨ ਜਿਹੜਾ ਆ ਉਹ ਲੋਕਾਂ ਦੀ ਜਿਹੜੀਆਂ ਜਿਹੜੀਆਂ ਅਪਰੂਵਲਸ ਨੇ ਜਾਂ ਜਿਹੜੀਆਂ ਐਪਲੀਕੇਸ਼ਨਸ ਨੇ ਉਹ ਵਧ ਰਹੀਆਂ ਨੇ ਅਸੀਂ ਉਹਨੂੰ ਸਟਰੀਮ ਲਾਈਨ ਕਰਨ ਦੀ ਕੋਸ਼ਿਸ਼ ਕਰਦੇ ਹਾਂ ਔਰ ਇਹ ਕੋਸ਼ਿਸ਼ ਕਰਦੇ ਹਾਂ ਕਿ ਜਿਹੜਾ ਵੀ ਕੰਮ ਹੋ ਰਿਹਾ ਉਹ ਸਮੂਥ ਤਰੀਕੇ ਨਾਲ ਹੋਵੇ ਬਟ ਰਸ਼ ਨੂੰ ਦੇਖਦੇ ਹੋਏ ਅਸੀਂ ਸਿਟਿੰਗ ਅਰੇਂਜਮੈਂਟ ਉਹਨਾਂ ਦੀਆਂ ਪਬਲਿਕ ਫੈਸਿਲਿਟੀਆਂ ਪਬਲਿਕ ਅਮੈਨਿਟੀਆਂ ਨੂੰ ਅਪਗ੍ਰੇਡ ਕਰਨ ਦੀ ਕੋਸ਼ਿਸ਼ ਵੀ ਕਰ ਰਹੇ ਹਾਂ ਤਾਂ ਕਿ ਕਿਸੇ ਨੂੰ ਕੋਈ ਦਿੱਕਤ ਨਾ ਕੋਈ ਤਾਂ ਪ੍ਰੋਬਲਮ ਹੋ ਜਾਏ ਪ੍ਰੋਬਲਮ ਅੱਜ ਤੋਂ ਹੀ ਸੋਲਵ ਹੋਣੀ ਸ਼ੁਰੂ ਹੋ ਗਈ ਹੈ ਵੈਸੇ ਤਾਂ ਟੈਕਨੀਕਲ ਮੈਂ ਤੁਹਾਨੂੰ ਦੱਸਿਆ ਹੀ ਹੈ ਕਰਕੇ ਟੈਕਨੀਕਲ ਇਸ਼ੂ ਸੀ ਥੈਟ ਹੈਜ਼ ਬੀਨ ਰਿਜ਼ੋਲਵਡ ਉਹ ਠੀਕ ਹੋ ਚੁੱਕਾ ਹੈ